ਹਾਂਜੀ ਸੱਜਣੋ, ਸਤਿ ਸ੍ਰੀ ਅਕਾਲ। ਤੁਹਾਡਾ ਨਵੇਂ ਬਲੌਗ 'ਚ ਬਹੁਤ ਬਹੁਤ ਸਵਾਗਤ ਹੈ। ਚੈਨਲ ਨੂੰ ਕਰੋ ਸਬਸਕ੍ਰਾਈਬ ਕਰੋ, ਨਵੀਆਂ ਵੀਡੀਓ ਦੇਖਣ ਨੂੰ ਸ਼ੇਅਰ ਤੇ ਲਾਈਕ ਕਮੈਂਟ। ਅੱਜ ਆਪਾਂ ਚੱਲੇ ਆ ਜਿਹਦੀ ਬਹੁਤ ਟਾਈਮ ਤੇ ਪੁਰਾਣੀ ਆਪਣੀ ਤਮੰਨਾ ਸੀ, ਅੱਜ ਆਪਣੀ ਪੂਰੀ ਕਰਨ ਚੱਲੇ ਆ। ਗੱਡੀ ਆਪਣੀ ਬਲੈਰੋ ਆਪਾਂ ਜਾਨ ਨਾਲੋਂ ਵੱਧ ਕੇ ਰੱਖੀ ਹੋਈ ਆ। ਪਹਿਲਾਂ ਵੀ ਬਲੈਰੋ ਸੀ, ਹੁਣ ਫੇਰ ਬਲੈਰੋ ਲਈ ਆ। ਬਲੈਰੋ ਤੇ ਤੀਹ ਵਾਰੀ ਅਲਾਏ ਬਦਲਨੇ ਆ, ਅਠਾਰਾਂ ਇੰਚੀ ਅਲਾਏ ਪਾਉਣ ਚੱਲੇ ਆ ਅੱਜ ਇਹਦੇ ਵਿੱਚ। ਤਮੰਨਾ ਬਹੁਤ ਟਾਈਮ ਦੀ ਸੀ, ਪਰ ਅੱਜ ਆਪਾਂ ਪੂਰੀ ਕਰਨ ਲੱਗੇ ਆ। ਤੁਹਾਨੂੰ ਦਿਖਾਉਂਦੇ ਆ ਗੱਡੀ ਦਾ ਰਿਵਿਊ। ਪਹਿਲਾਂ ਆਪਾਂ ਕਾਲੇ ਡਰਮ ਪਵਾਏ, ਫਿਰ ਹੁਣ ਆਹ ਅਲਾਏ ਵੀਲ ਪਵਾ ਲਏ ਤੇ ਜਿਹੜੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ। ਹਾਂਜੀ ਸੱਜਣੋ, ਆਹ ਅਲਾਏ ਵੀਲ ਪਵਾਏ ਤੇ ਗੱਡੀ ਨੂੰ ਆਪਾਂ ਨੇ, ਤੇ ਜਮੀ ਨਵੇਂ ਤੇ ਅਲਾਏ ਟਾਇਰ। ਇਹ ਨਵੇਂ ਵੀਰ ਆਪਾਂ ਨੂੰ ਸੱਤਰ ਹਜ਼ਾਰ ਦੇ ਪਏ ਤੇ ਜ਼ਿਆਦਾ ਆਪਣਾ ਬਜਟ ਬਜਟ ਦੇ ਹਿਸਾਬ ਨਾਲ ਚੱਲੇ ਆਪਾਂ ਵੀ, ਘਰ ਦੇ ਉੱਪਰ ਪ੍ਰੈਸ਼ਰ ਵੀ ਨਹੀਂ ਪਾਉਣਾ, ਗੱਡੀ ਬਦਲਣੀ ਤੀ। ਪਰ ਹੁਣ ਚਾਰ ਪੈਸੇ ਜੋੜ ਕੇ ਆਪਣਾ ਵੀਹ ਤੀਹ ਹਜ਼ਾਰ ਰੁਪਈਆ ਪੈਣਾ ਲਾਏ ਦੂਏ ਪਾਉਣ ਨੂੰ ਅਠਾਰਾਂ ਇੰਚੀ ਟਾਇਰ, ਫੇਰ ਆਪਾਂ ਲਾਏ ਨਵੇਂ ਪਵਾ ਲਿਆਉਣੇ, ਨਾਲੇ ਆਪਣੀ ਤਮੰਨਾ ਪੂਰੀ ਹੋਈ। ਗੱਡੀ ਨੂੰ ਆਪਾਂ ਨੇ ਕੋਕਾ ਬਣਾਈ ਹੋਈ ਆ ਬਲੈਰੋ ਦਾ, ਜਿਹਨੂੰ ਚਸਕਾ ਉਹ ਬਲੈਰੋ ਵਾਲੀ ਬਲੈਰੋ ਹੀ ਰੱਖੂਗਾ। ਬਾਕੀ ਆਪਾਂ ਮਿਲਦੇ ਆ ਸਮਰਾਲੇ ਜਾ ਕੇ ਟਾਇਰਾਂ ਵਾਲੇ ਕੋਲ, ਹੇਮ ਕੋਲ।
ਗੱਭਰੂ ਦੇ ਨਵੇਂ ਡੋਪ ਤੋਂ ਚਿੱਟੇ ਦਿਲ ਟਾਈਏ ਫੱਕੀਆਂ, ਰਾਤਾਂ ਨੇ ਲੇਖੇ ਲੱਗੀਆਂ, ਚੰਗਿਆਂ ਤੋਂ ਚੰਗਾ ਜੱਸਾ ਕਹਿਣਗੀਆਂ ਤੇਰੀਆਂ ਸਖੀਆਂ। ਆਮ ਤੋਂ ਖਾਸ ਬਣਿਆ, ਖਾਸ ਤੋਂ ਮਹਿੰਗੇ ਨੀ, ਦੇਣ ਕੇ ਲਾਤੇ ਖੁੰਝੇ ਜਿਹੜੇ ਅਸੀਂ ਕਹਿੰਦੇ ਨੀ। ਚੀਕਾਂ ਹੀ ਚੀਕਾਂ ਨਖਰੋ, ਚੀਕਾਂ ਹੀ ਚੀਕਾਂ ਨਖਰੋ, ਜਿੱਥੇ ਵੀ ਮੈਂ ਆਵਾਂ ਜਾਵਾਂ ਮਿਲਣਾ ਤਾਂ ਦੂਰ ਸੋਹਣੀਏ।
ਲਓ ਜੀ, ਆ ਕੇ ਦੇਖਦੇ ਹਾਂ ਹੁਣ ਕਿਹੜੇ ਅਲਾਏ ਫਿੱਟ ਆਉਂਦੇ ਗੱਡੀ ਨੂੰ।
ਵਾਰ ਆ ਗਿਆ ਤੇ ਮੈਂ ਐਤਵਾਰ ਸੋਮਵਾਰ ਆ, ਬਸ ਠੀਕ ਆ।
ਲੈ ਬਾਈ, ਅਲਾਏ ਆ ਗਏ ਸਾਨੂੰ ਪਸੰਦ। ਹੁਣ ਆਹ ਪਾਉਣੇ ਆ ਪਹਿਲਾਂ ਉਹ ਤੇ। ਨਹੀਂ, ਤੋਤਾ ਫਰੀ ਉਹ ਕਰਨਾ ਬਾਈ ਕਹਿੰਦੇ।
ਪੂਰਾ ਸਿਰਾ ਲੱਗੂਗਾ ਬਾਈ। ਹਾਂ, ਇਹ ਮੰਨਦਾ ਨਹੀਂ ਗੱਲ, ਮਖੌਲ ਨਾਲ ਪਤਾ ਮੰਨਦਾ।
ਤੋਤਾ ਫਰੀ ਨੂੰ ਡੈਡੀ ਕਹਿੰਦੇ ਆ, ਉਹਨਾਂ ਨੇ ਕਿਸੇ ਨੂੰ ਕਰਿਆ ਹੋਇਆ ਦੇਖਿਆ।
ਯਾਰ ਚੱਲੇ ਹੀ ਉਹ ਆ, ਮੋਹਾਲੀ ਚੰਡੀਗੜ੍ਹ ਚੱਲਦਾ ਹੀ ਉਹ ਆ। ਹੁਣ ਤੂੰ ਨਿਕਲੇ ਤੈਨੂੰ ਤਾਂ ਪਤਾ ਹੋਊ। ਆ ਵੀ ਪਤਾ ਯਾਰ ਓਏ, ਬਿਸਕੁਟ ਤਾਂ ਖੜਾ ਦੇ ਹੁਣ।
ਬਿਸਕੁਟ ਲੈਣ ਗਿਆ ਉਹ, ਬਿਸਕੁਟ ਲੈਣ ਗਿਆ ਪਰਵਿੰਦਰ। ਆਪਾਂ ਲਾਏ ਤਾਂ ਪਵਾ ਲਏ ਚਲੇ ਆਏ ਨਾ ਕਹੇ ਜਾ ਕੇ ਘਰ ਵੀ ਜ਼ਿਆਦੇ ਚੌੜੇ ਕਰਾਤੇ ਉਹ।
ਮਸਾਂ ਹੀ ਡੀਲ ਡਨ ਹੋਈ ਆ। ਵੀਰ ਯਾਰ, ਇਹਨਾਂ ਪਰ ਰੰਗ ਪੈਣਾ ਹੈ ਕਾਲਿਆਂ ਪਰ।
ਇਹਦਾ ਹਵਾ ਜੀ ਉੱਡਦੀ ਆ, ਰੰਗ ਥੋੜੀ ਆ, ਰੰਗ ਦਾ ਇਹ ਤਾਂ
ਜਾਲੀਆਂ ਲਾ ਸੱਜਣਾ, ਹੁਣ ਲਾਇਆ ਨਾਲ ਲੁੱਕ ਬਣ ਗਈ ਗੱਡੀ ਦੀ। ਆਪਾਂ ਨੂੰ ਪੁਲਿਸ ਵਾਲਾ ਦਾ ਕੋਈ ਟੱਕਰ ਨਹੀਂ ਦੱਸਦੇ ਜਾਣਾ।
ਲਾ ਲਾ ਲਾ, ਟੱਕਰ ਗਿਆ ਫਿਰ ਉਹਨੂੰ ਦੇਖ ਲਾਂਗੇ।
ਲਓ ਜੀ ਬਾਬੇ, ਹੋ ਗਿਆ ਡਨ ਕੰਮ ਆਪਣਾ, ਪੈ ਗਏ ਲਾਏ। ਗੱਡੀ ਦਾ ਜਿਹੜੀ ਜਾਨ ਪੈਣੀ ਸੀ ਪੈਣੀ ਸੀ, ਆਪਣੇ ਜੀ ਪੈ ਗਈ ਆ। ਪਿੱਛੇ ਵਾਲਾ ਲਾਇਆ ਆਪਾਂ ਨੇ, ਇਹਨਾਂ ਨੂੰ ਵੀਰਾਂ ਨੂੰ ਉਤਰਾ ਕੇ ਕਵਰ ਲਵਾ ਦੇਣਾ। ਬਣ ਗਈ ਗੱਲਬਾਤ ਫਿਰ। ਜੇ ਕਿਸੇ ਸੱਜਣ ਮਿੱਤਰ ਨੇ ਟਾਇਰ ਪਾਉਣੇ ਹੋਣ ਹੇਮ ਟਾਇਰ ਵਾਲਿਆਂ ਦੇ, ਜਦੋਂ ਮਰਜ਼ੀ ਪਵਾ ਸਕਦੇ, ਸੰਡੇ ਵੀ ਓਪਨ ਅੱਜ। ਲਓ ਜੀ ਬਾਬਿਓ, ਆ ਗਏ ਤਕਰੀਬਨ ਮੁੰਡੇ ਆਪਣੇ ਚਮਕੌਰ ਸਾਹਿਬ, ਅਲਾਏ ਪਵਾ ਤੇ ਗੱਡੀ ਜੱਜ ਗਈ, ਜਾਨ ਪੈ ਗਈ ਹੁਣ ਫੇਰ।